ਮੈਡਮ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਔਰ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਉਹ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ ਔਰ ਇਲੈਕਸ਼ਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਬਹੁਤ ਸਖਤ ਮਿਹਨਤ ਜਿਹੜੀ ਆ ਤੁਹਾਡੀ ਦੇਖਣ ਨੂੰ ਮਿਲੀ ਸੀਗੀ। ਜਲੰਧਰ ਪੱਛਮੀ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਬੀਬੀ ਸੁਰਿੰਦਰ ਕੌਰ ਜੀ ਨੂੰ ਮੈਦਾਨ 'ਚ ਉਤਾਰਿਆ ਗਿਆ ਆ। ਇੱਕ ਪਾਸੇ ਸ਼ੀਤਲ ਅੰਗੁਰਾਲ ਜੀ, ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਵਾਪਸੀ ਗਏ ਆ। ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ ਕਿ ਬੀਬੀ ਸੁਰਿੰਦਰ ਕੌਰ ਜੀ ਜਿਹੜੀ ਆ ਜਿਮਨੀ ਚੋਣਾਂ ਦੇ ਵਿੱਚ ਇਹ ਸੀਟ ਕੱਢ ਪਾਉਣਗੇ?
ਸਭ ਤੋਂ ਪਹਿਲੇ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅਹ ਚਰਨਜੀਤ ਸਿੰਘ ਚੰਨੀ ਜੀ, ਸਾਬਕਾ ਸੀਐਮ ਪੰਜਾਬ, ਇਸ ਟਾਈਮ ਜਿਹੜੇ ਕਿ ਐਮਪੀ ਬਣ ਚੁੱਕੇ ਹੈਗੇ ਆ ਔਰ ਜਲੰਧਰ ਲੋਕ ਸਭਾ ਨੂੰ ਰਿਪਰੈਜ਼ੈਂਟ ਕਰ ਰਹੇ ਹੈਗੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਸਭ ਤੋਂ ਪਹਿਲੇ ਤੇ, ਔਰ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਕੰਮ ਨੂੰ ਸਰਾਹਿਆ ਹੈ। ਅਹ ਜੋ ਇਸ ਟਾਈਮ ਚੱਲ ਰਿਹਾ ਹੈ, ਅ, ਪਿਛਲੇ ਕੁਝ ਟਾਈਮ ਪਹਿਲੇ ਜਲੰਧਰ ਵੈਸਟ ਦੀ ਜਿਹੜੀ ਸੀਟ ਹੈਗੀ ਆ ਉਹ ਵਕੇਟ ਹੋ ਗਈ ਸੀ ਕਿਸੇ ਕਾਰਨਵਸ਼, ਤੇ ਹੁਣ ਉਹਦੇ ਵਿੱਚ ਦਸ ਜੁਲਾਈ ਨੂੰ ਜਿਹੜੇ ਇਲੈਕਸ਼ਨਸ ਹੋਣ ਵਾਸਤੇ ਜਾ ਰਹੇ ਹੈਗੇ ਆ, ਉਹਦੇ ਵਾਸਤੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਮੈਡਮ ਸੁਰਿੰਦਰ ਕੌਰ ਉਹਨਾਂ ਨੂੰ ਅ, ਇਹਨਾਂ ਨੂੰ ਆਪਣੀ ਟਿਕਟ ਜਿਹੜੀ ਦਿੱਤੀ ਹੈਗੀ ਹੈ। ਔਰ ਉਹਦੇ ਨਾਲ ਮੇਨ ਇਹ ਹੈ ਕਿ ਅ, ਜੋ ਉਧਰਲਾ ਚੌਂਤੀ ਦਾ ਅ, ਆਪਣਾ ਸਾਰਾ ਵੈਸਟ ਦਾ ਏਰੀਆ ਹੈਗਾ ਆ, ਉਹ ਸਾਰਾ ਹੀ ਏਰੀਆ ਜਿਹੜਾ ਹੈਗਾ ਆ ਉਹ ਕਾਂਗਰਸ ਦੇ ਫੇਵਰ ਦੇ ਵਿੱਚ ਹੈ। ਤੁਸੀਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਏਗਾ ਕਿ ਲੋਕ ਸਭਾ ਦੇ ਵਿੱਚ ਵੀ ਜਦੋਂ ਇਹ ਰਿਜ਼ਲਟ ਆਇਆ ਹੈ ਤੇ ਉਹਦੇ ਵਿੱਚ ਵੀ ਕਾਫੀ ਲੀਡ ਦੇ ਨਾਲ ਇਹ ਜਿਹੜੀ ਸੀਟ ਹੈਗੀ ਹੈ ਉਹ ਜਿੱਤੀ ਹੈ। ਔਰ ਸਾਨੂੰ ਪੂਰੀ ਆਸ ਔਰ ਉਮੀਦ ਹੈਗੀ ਹੈ ਕਿ ਮੈਡਮ ਸੁਰਿੰਦਰ ਕੌਰ ਔਰ ਉਹਨਾਂ ਦੇ ਜਿਹੜੇ ਸਾਰੀ ਹੀ ਟੀਮ ਜਿਹੜੀ ਹੈਗੀ ਹੈ ਉਹ ਬਹੁਤ ਹੀ ਮਿਹਨਤ ਕਰ ਰਹੀ ਹੈਗੀ ਹੈ, ਔਰ ਸਾਰੀ ਹੀ ਇੰਡੀਅਨ ਨੈਸ਼ਨਲ ਕਾਂਗਰਸ ਦਾ ਅ, ਪੰਜਾਬ ਲੈਵਲ ਤੇ ਅ, ਬਹੁਤ ਜਿਹੜੀ ਟੀਮ ਨੇ ਮਿਹਨਤ ਕੀਤੀ ਹੈ ਔਰ ਉਹ ਪੂਰੀ ਲੀਡ ਦੇ ਨਾਲ ਜਿਹੜੀ ਇਹ ਸੀਟ ਕੱਢਣਗੇ ਔਰ ਮੈਡਮ ਸੁਰਿੰਦਰ ਕੌਰ ਹੁਣੀ ਅ, ਪੰਜਾਬ ਵਿਧਾਨ ਸਭਾ ਦੇ ਵਿੱਚ ਆਪਣੇ ਜਿਹੜੇ ਲੋਕਾਂ ਦੇ ਮੁੱਦੇ ਹੈਗੇ ਆ ਉਹਨਾਂ ਨੂੰ ਰੱਖਣਗੇ।